12 ਜੂਨ ਮਤਲਬ ਅੱਜ ਦੇ ਦਿਨ ਤਕਰੀਬਨ 100 ਸਾਲ ਪਹਿਰੇ حضرت ਫਰਹੰਮੁਖਤ حضرت ਇਬਰਾਹਿਮ ਖਾਨੀ ਦੁਆਰਾ ਆਪਣੀ ਬੇਟੀ حضرت ਇਸਮਾਇਲ ਦੀ ਕਰਵਾਹੇ ਦੀ ਪਿਛਲੀ ਯਾਦਗਾਰ ਜੰਮਾਇਆ ਜਾਂਦਾ ਹੈ ਇਸ ਖਾਸ ਮੌਕੇ ਤੇ ਦਰਗਾਹ ਵਿੱਚ ਇਹ ਮਨਾਉਣ ਦੇ ਲਈ ਚਾਰੰਜੀ ਚੰਨੀ ਪਹੁੰਚੇ ਇਸ ਦੌਰਾਨ ਚਾਰੰਜੀ ਚੰਨੀ ਨੇ ਮੁਸਲਿਮ ਕਾਇਤਾਲੇ ਨੂੰ ਇਤਿਦੀ ਵਧਾਈ ਦਿੱਤੀ ਉੱਥੇ ਹੀ ਚੰਨੀ ਨੇ ਦਰਗਾਹ ਵਿੱਚ ਨਿਵਾਸ ਕਰੀ ਅਤੇ ਗਿਆ ਕਿ ਦੇਸ਼ ਵਿੱਚ ਸਾਰੇ ਪਰਮ ਸੱਤਿਆਂ ਨੂੰ ਕੀ ਅਜਬਤਾ ਸੁਣਾਇਆ ਕਿ ਕੱਲ੍ਹ ਦੀ ਮਾਤਰ ਦੇ ਸੀਐਮ ਸਿੱਖ ਨੇ ਨਾ ਸਿੱਖ ਨੇ ਨਾ ਬੁਗਾਰ ਕਰਨ ਨੂੰ ਲੈ ਕੇ ਹੁੰਦੇ ਚੱਗੇ ਗੱਲ ਕੀਤੀ ਸੀ ਇਸ ਦੌਰਾਨ ਕਿ ਸਾਡੀ ਅੰਤਰਰਾਸ਼ਟਰੀ ਅੰਤਰਕਲਾ ਕਾਰਵਾਈ ਦਾ ਆਗਵਾ ਕਰਨ ਕੀਤਾ ਚੱਲੀ ਨੇ ਕਿਹਾ ਸੀਐਮ ਸੁੱਖੂ ਨੇ ਕਿਹਾ ਕਿ ਹਿਮਾਚਲ ਤੇ ਪੰਜਾਬ ਦੇ ਲੋਕਾਂ ਦਾ ਕਾਫੀ ਕਰੀਬੀ ਨਾਲ ਪਿਆਰ ਬਣਿਆ ਹੋਇਆ ਹੈ ਇਸ ਵਿੱਚ ਨਫਤ ਉੱਤੇ ਲਾਉਣ ਵਾਲੇ ਗਲਤ ਅੰਸਰਾ ਦੇ ਬੇਕਾਬੇ ਵਿੱਚ ਆ ਕੇ ਕੋਈ ਕਦਮ ਨਹੀਂ ਚੁਕਣਾ ਚਾਹਦਾ ਅਤੇ ਹਮੇਸ਼ਾ ਦੋਨੋਂ ਰਾਸ ਇਕੱਠੇ ਰਹੇ ਹਨ ਅਤੇ ਇਕੱਠੇ ਵੀ ਰਹਿਣਗੇ ਨਨੀ ਨੇ ਕਿਹਾ ਕਿ ਭਾਸਪਾ ਨਾ ਪ੍ਰਤੀ ਦੀ ਰਾਜਨੀਤੀ ਫਲਾਰਿਸ਼ ਹੈ ਐਸੇ ਵਿੱਚ ਉਹਨਾਂ ਕਿਹਾ ਕਿ ਅਸੀਂ ਇਸ ਗੱਲ ਤੇ ਰਾਜਨੀਤੀ ਵਿੱਚ ਨਹੀਂ ਆਉਣਾ ਅਤੇ ਆਪਸ ਵਿੱਚ ਭਾਈਚਾਰਾ ਬਰਕਰਾਰ ਰੱਖਣਾ ਹੈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਈਦ ਦਾ ਦਿਨ ਚੜਿਆ ਈਦ ਦਾ ਤਿਹਾਰ ਹੈ ਮੈਂ ਸਾਰੇ ਮਾਨਵਤਾ ਨੂੰ ਸਾਰੇ ਪੰਜਾਬੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅੱਜ ਜਿਵੇਂ ਜਲੰਧਰ ਦੇ ਵਿੱਚ ईद मनाਉਣ ਦੇ ਮੌਕੇ ਤੇ ਸਾਰੇ ਜਣੇ ਪਹੁੰਚੇ ਐ ਨਵਾਜ਼ ਪੜੀ ਗਈ ਹੈ ਤੇ ਪੂਰੀ ਮਾਨਵਤਾ ਦੀ ਖੁਸ਼ਹਾਲੀ ਦੇ ਲਈ ਇੱਥੇ ਅਰਦਾਸ ਕੀਤੀ ਗਈ ਹੈ ਤੇ ਇਕਤਾ ਸਾਰਿਆਂ ਦੇ ਇਕੱਠੇ ਰਹਿਣ ਦੀ ਸਦ ਭਾਵਨਾ ਦੀ ਅਰਦਾਸ ਕੀਤੀ ਗਈ ਹੈ ਮੈਨੂੰ ਆਕੇ ਇੱਥੇ ਬੜੀ ਖੁਸ਼ੀ ਹੋਈ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ Eid ਦੀ ਮੁਬਾਰਕਵਾਦ ਦੇਣਾ ਚੰਗਾ ਲੱਗਾ Eid ਦੇ ਨਾਲ ਮੁਸਲਮਾਨ ਪਾਈ ਚੱਲਣਾ Eid ਪਰਵਾਜ਼ ਕਰਿਓ ਕੱਢ ਨਾਲ ਹਾਂ ਜੀ ਹਾਂ ਨਾਲ ਖੜੇ ਹੋ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਸਾਰੇ ਖੁਸ਼ਹਾਲ ਰਹਿਣ ਤੇ ਸਾਰੇ ਏਕਤਾ আর ਸਦਭਾਵਨਾ ਦੇ ਨਾਲ ਇੱਥੇ ਦਾ ਮਾਹੌਲ ਰਹੇ ਸਾਰਿਆਂ ਦੇ ਦਿਲਾਂ ਦੇ ਵਿੱਚ ਖੁਸ਼ੀ আর ਪਿਆਰ ਰਹੇ ਸੀਐਮ ਸਾਹਿਬ ਕੱਲ੍ਹ ਤੋਂ ਹੀ ਹਿਮਾਚਲ ਦੇ ਸੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਿਹੜੇ ਬਾਅਦ ਚ ਕਰ ਲਾਂਗੇ ਆਪਾਂ Eid ਦੀ ਗੱਲ ਕਰੀ ਮੈਂ ਕੱਲ੍ਹ ਹਿਮਾਚਲ ਦੇ ਮੁੱਖ ਮੰਤਰੀ ਸੁੱਕੂ ਜੀ ਨਾਲ ਗੱਲਬਾਤ ਕੀਤੀ ਹੈ ਜਿਹੜਾ ਹਿਮਾਚਲ ਦੇ ਵਿੱਚ ਇੱਕ ਅਣਸੁਖਾਵੀ ਘਟਨਾ ਵਾਪਰੀ ਹੈ ਉਸ ਦੇ ਤਹਿਤ ਉਹਨਾਂ ਨੂੰ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਨਫ਼ਰਤ ਪਲਾ ਰਹੇ ਹੈ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਖਸ਼ ਜਾਰੀ ਕੀਤੀ ਹੈ ਔਰ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਹਿਮਾਚਲ ਤੇ ਪੰਜਾਬੀਆਂ ਦਾ ਹਮੇਸ਼ਾ ਤੋਂ ਨੌ ਮਾਸ ਦੇ ਰਿਸ਼ਤੇ ਦੇ ਮਨਾ ਮੰਗੂ ਪਿਆਰ ਰਿਹਾ ਤੇ ਇਸ ਪਿਆਰ ਨੂੰ ਆਪਾਂ ਨੇ ਬਣਾ ਕੇ ਰੱਖਣਾ ਹੈ ਜਿਹੜੇ ਲੋਕ ਨਫ਼ਰਤ ਫੈਲਾਉਂਦੇ ਐ ਉਹਨਾਂ ਦੇ ਪਹਿਕਾਵੇ ਵਿੱਚ ਨਾ ਆ ਕੇ ਐਸੀ ਪਿਆਰ ਦੇ ਵਿੱਚ ਰਹਿਣਾ ਤੇ ਇੱਕ ਦੂਜੇ ਦਾ ਸਤਿਕਾਰ ਕਰਨਾ ਸਾਨੂੰ ਹਿਮਾਚਲੀਆਂ ਦੀ ਤੇ ਹਿਮਾਚਲ ਦੀ ਸਾਨੂੰ ਐਸੀ ਪੁਰਾਣੇ ਪੰਜਾਬੀਆਂ ਸਾਨੂੰ ਇੱਕ ਦੂਸਰੇ ਦੀ ਲੋੜ ਐ ਐਸੀ ਹਮੇਸ਼ਾ ਕੱਟੇ ਰਹਿਣਾ ਤੇ ਇਕੱਠੇ ਹੀ ਹਮੇਸ਼ਾ ਰਹਾਂਗੇ ਕਿਸੇ ਤਰ੍ਹਾਂ ਦੀ ਨਾਪਰਦੀ ਭਾਵਨਾ ਸਾਡੇ ਵਿਚਕਾਰ ਜਿਹੜੇ ਕਲ ਤਾਨਸਰ ਪੈਦਾ ਕਰਨਾ ਚਾਹੁੰਦੇ ਆ ਉਹਨਾਂ ਦੇ ਕਹੇ ਤੇ ਨਹੀਂ ਹੋਏਗੀ ਇਹ ਹੀ ਗੱਲ ਮੁੱਖ ਮੰਤਰੀ ਜੀ ਹਿਮਾਚਲ ਦੇ ਨਾਲ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇੱਥੇ ਹਰ ਤਰੀਕੇ ਦੀ ਸਦ ਭਾਵਨਾ আর ਪਿਆਰ ਰਹੇਗਾ ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਨਗੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਕੀ ਲੱਗਦਾ ਕੰਗਨਾ ਦੇ ਬਿਆਨਾਂ ਤੋਂ ਬਾਅਦ ਇਹ ਸਾਰਾ ਕੁਝ ਇਹ बीजेपी ਦੀ ਨਫਰਤ ਦੀ ਰਾਜਨੀਤੀ ਹੈ ਜਿਹੜੀ ਕਿ ਉਹ ਜਾਣ ਬੁੱਝ ਕੇ ਫੈਲਾਉਂਦੇ ਆ ਆਪਾਂ ਨੇ ਇਸ ਤਰ੍ਹਾਂ ਦੀ ਰਾਜਨੀਤੀ ਵਿੱਚ ਨਹੀਂ ਆਣਾ ਐਸੀ ਪਿਆਰ ਦੇ ਵਿੱਚ ਰਹਿਣਾ ਤੁੰਡੀ ਸਾਹਿਬ ਇੱਕ ਦਾ ਪਾਣੀ ਦਾ ਸੰਕਟ ਬਹੁਤ ਜ਼ਿਆਦਾ ਹੋ ਰਿਹਾ ਹੈ ਕਈ ਜਗ੍ਹਾ ਪਾਣੀ ਬਹੁਤ ਘੱਟਦਾ ਜਾ ਰਿਹਾ ਹੈ ਇਹਦੇ ਵਾਸਤੇ ਲੋਕਾਂ ਨੂੰ ਯਕੀਨ ਕਰਨਾ ਪਵਿੱਤਰ ਜਲ ਹਾਰ ਹੈਗਾ ਜ਼ਰੂਰੀ ਹੈ ਪਾਣੀ ਬਹੁਤ ਜ਼ਰੂਰੀ ਹੈ ਗੁਰਨਾਨਕ ਸਾਹਿਬ ਨੇ ਵੀ ਕਿਹਾ ਬਾਣੀ ਵਿੱਚ ਵੀ ਆਉਂਦਾ ਹੈ ਤੇ ਸਾਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਣੀ ਦੀ ਐਸੀ ਜ਼ਿਆਰਾ ਤੋਂ ਜ਼ਿਆਦਾ ਸਾਮ ਸੰਭਾਲ ਕਰੀਏ ਤੇ ਪਾਣੀ ਉਹਨਾਂ ਵਰਤੀ ਜਿਨ੍ਹਾਂ ਦੀ ਲੋੜ ਹੈ ਤੇ ਜਿਹੜਾ ਪਾਣੀ ਥੱਲੇ ਨੂੰ ਘਟਦਾ ਜਾ ਰਿਹਾ ਇਹਦੀ ਚਿੰਤਾ ਕਰੀਏ ਤੇ ਇਸ ਦੇ ਹੱਲ ਲੱਭੀਏ ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਦੇ ਯੋਗ ਹੱਲ ਲੱਭ ਕੇ ਸਹੀ ਤਰੀਕੇ ਦੇ ਨਾਲ ਪਾਣੀ ਦੀ ਵਰਤੋਂ ਅਰੇ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ